ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅਹ ਮੌਸਮ ਜਿਹੜਾ ਪੰਜਾਬ ਦਾ ਜੀ ਇਸ ਟਾਈਮ ਬੇਰੰਗ ਲਾ ਲਓ, ਬੇਮਜਾਜ ਲਾ ਲਓ, ਵੀ ਕਦੇ ਧੁੱਪ ਕਦੇ ਛਾਵਾਂ, ਕਿਤੇ ਬੱਦਲਬਾਈ ਤੇ ਕਦੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ। ਕੁਛ ਨਹੀਂ ਪਤਾ ਲੱਗਦਾ ਹੈਗਾ ਵੀ ਕਿਆ ਮਿੰਟਾਂ ਸਕਿੰਟਾਂ ਦਾ ਮੌਸਮ ਚੇਂਜ ਹੋ ਰਿਹਾ। ਤੇ ਆਪਾਂ ਨੇ ਜਿਹੜਾ ਜੀ ਤੁਹਾਨੂੰ ਪਤਾ ਉਧਰ ਪੋਲਟਰੀ ਫਾਰਮ ਦਾ ਜਿਹੜਾ ਹੁਕਿੰਗ ਵਾਲਾ ਕੰਮ ਹੈ ਸਾਰਾ, ਉਹ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਕਲੀਅਰ ਹੋ ਗਿਆ। ਮਤਲਬ ਜੇ ਹੁਣ ਹਵਾ ਹਵਾ ਆਉਂਦੀ ਵੀ ਥੋੜ੍ਹੀ ਬਹੁਤੀ ਤਾਂ ਉਹ ਟੀਨਾਂ ਕਿਤੇ ਵੀ ਜਾ ਨਹੀਂ ਸਕਦੀਆਂ, ਪਰ ਹਵਾ ਮੂਹਰੇ ਜ਼ੋਰ ਕਿਸੇ ਦਾ ਨਹੀਂ, ਬੜੇ ਬੜੇ ਸ਼ੈੱਡ ਅੜਾ ਲਏ ਜਿਹਦੀ ਹਵਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਤੇ ਪਰਮਾਤਮਾ ਇਹੋ ਜਿਹਾ ਕਿਸੇ ਨਾਲ ਕੋਈ ਕਰੇ ਨਾ ਵਤੀਰਾ। ਤੇ ਆਹ ਇੱਕ ਹੈ ਜੀ, ਇਹਨੂੰ ਲਿਆਉਂਦੇ ਨੂੰ ਜੀ ਮੈਨੂੰ ਘੱਟੋ ਘੱਟ ਛੇ ਮਹੀਨੇ ਹੋ ਗਏ ਨੇ ਜੀ। ਜਿੱਦਣ ਮੈਂ ਲੈ ਕੇ ਆਇਆ ਤਾਂ ਸੌਦਿਆਂ ਦੇ ਵਿੱਚ ਮੈਂ ਉੱਦਣ ਭਾਬੀ ਜੀ ਨੂੰ ਤੇ ਸੰਦੀਪ ਨੂੰ ਪੁੱਛਿਆ ਵੀ ਮਹਾਂ ਵੀ ਦੋ ਪਾਊਚ ਤੇ ਵੀ ਉਹ ਮਿਲੇ, ਕਹਿੰਦੇ ਜੀ ਨਹੀਂ ਮਿਲੇ ਨਹੀਂ। ਮੈਂ ਦੁਕਾਨਦਾਰ ਨਾਲ ਵੀ ਗੱਲ ਕਰੀ, ਉਹ ਕਹਿੰਦਾ ਬਾਈ ਜੇ ਕਹਿੰਦਾ ਮੈਂ ਲਿਖਤੇ ਵਿੱਚ ਤਾਂ ਇਹਦਾ ਮਤਲਬ ਕਹਿੰਦਾ ਜਦ ਮੈਂ ਸੌਦੇ ਕਹਿੰਦਾ ਚੱਕ ਕੇ ਕਾਊਂਟਰ ਪਰ ਤੇ ਐਂ ਥੈਲੇ ਦੇ ਵਿੱਚ ਪਾਉਂਦਾ ਤਾਂ ਕਾਪੀ ਪਰ ਟਿਕ ਮਾਰਕ ਕਰਦਾ ਹਾਂ। ਫਿਰ ਮੈਂ ਸੋਚਿਆ ਵੀ ਹੈ ਸਿਰਫ ਵੀਹ ਰੁਪਏ ਦੀ ਆਈਟਮ ਹੈ ਇਹ, ਦਸ ਦਸ ਰੁਪਏ ਦੇ ਪਾਊਚ ਹੈ, ਇਹ ਵੀ ਦਸ ਦਾ ਆ ਵੀ ਦਸ ਦਾ, ਵੀ ਹੁਣ ਵੀਹ ਰੁਪਏ ਦੀ ਆਈਟਮ ਪਿੱਛੇ ਵੀ ਕਿਆ ਉਹਦੇ ਨਾਲ ਮੈਂ ਗਰਾਰੀ ਫਸਾਵਾਂ, ਕਿਆ ਅਗਲੇ ਨੂੰ ਕਹਾਂ ਵੀ ਤਾਂ ਵੀਹ ਰੁਪਏ ਦੀ ਆਈਟਮ ਮੈਨੂੰ ਪਾਈ ਨਹੀਂ ਹੈਗੀ ਯਾਰ, ਤਾਂ ਲਿਖ ਲਈ। ਚਲੋ ਅੱਜ ਸੰਦੀਪ ਲੱਗੀ ਵੀ ਜੀ ਉੱਧਰ ਸਬਜ਼ੀ ਬਣਾਉਣ, ਉਹਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਂਗਾ। ਉਹਨੇ ਮੈਨੂੰ ਕੁਦਰਤੀ ਕਹਿ ਦਿੱਤਾ ਵੀ ਮੈਨੂੰ ਪਕੌੜੇ ਲਿਆ ਕੇ ਦੇ ਦਿਓ ਅੰਦਰ ਤੇ ਰਸੋਈ 'ਚ ਤੇ ਕੱਢ ਕੇ। ਤੇ ਮੈਂ ਜਦ ਉੱਥੇ ਜਾ ਕੇ ਪਕੌੜੇ ਕੱਢਣ ਲੱਗਿਆ ਉੱਪਰ ਤੇ ਜੀ ਇਹ ਦੋਹੇ ਆਈਟਮਾਂ ਨਿਕਲ ਆਈਆਂ ਵਿੱਚ ਦੇ। ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਮੈਂ ਪਿਆਰ ਨਾਲ ਡੀਲ ਕਰਾਂ ਕਿ ਥੋੜ੍ਹਾ ਜਿਹਾ ਰੁੱਖਾ ਚੱਲਾਂ। ਰੁੱਖਾ ਹੁਣ ਮੈਂ ਤਾਂ ਨਹੀਂ ਚੱਲ ਸਕਦਾ, ਦੋਹੇ ਭੈਣ ਜੀ ਬਿਮਾਰ ਆ। ਖੂ ਖੂ ਨਾ ਕਰੋ, ਗਾਹਾਂ ਨੂੰ ਆ ਕੇ ਸਤਿ ਸ੍ਰੀ ਅਕਾਲ ਬੁਲਾ ਦਿਓ।
ਹਾਂ, ਕੋਈ ਪਤਾ ਵੀ ਲਾਈਨ ਬਣ ਜਾਣੀ ਜਦੇ।
ਹਾਂ ਨਾ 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 ਕਾਹਦੀ ਲੈ ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਕਿਆ ਕਰਮ ਹੋਣਾ ਜੇ ਕਦੇ ਗੋਡੇ ਥੱਲੇ ਤੇਰੇ ਨੂੰ ਹੋ ਜਾਂਦਾ।
ਲੈ ਲਓ ਆ ਮੇਰੀ ਤਾਂ ਇੱਕ ਗਰੀਬ ਦੀ ਕੋਈ ਆ ਦੇਖਿਆ ਹੁਣ ਇਹਨਾਂ ਦੇ ਦੁੱਖ ਜਦ ਜਦ ਬਾਈ ਹੁੰਦਾ ਇਹਨਾਂ ਦਾ ਸਾਰਾ ਕੁਛ ਦੁੱਖਦਾ ਹੁੰਦਾ।
ਇੱਕ ਮਿੰਟ ਲਾਉਣੀ ਇਹਨਾਂ ਦੇ ਮਾਰ ਕੇ ਦੋ।
ਸੰਦੀਪ ਦਾ ਵੀ ਸਾਜਰੇ ਉੱਠ ਕੇ, ਮੈਨੂੰ ਤਾਂ ਬੀਬੀਆਂ ਦਾ ਇਹ ਨਹੀਂ ਸਮਝ ਲੱਗਦਾ ਵੀ ਇਹਨਾਂ ਦੇ ਦਰਦ ਆ ਇੰਨੇ। ਸੰਦੀਪ ਉੱਠੂਗੀ ਸਵੇਰੇ, ਮੇਰਾ ਦੁਖਦਾ, ਸਾਰੀ ਦਿਹਾੜੀ ਦੁਖਦੇ ਦੁਖਦੇ ਚ ਨਿਕਲ ਜਾਂਦੀ ਹੈ।
ਨਹੀਂ, ਇਹ
ਇਹ ਇਹ- ਇਹਨਾਂ ਦਾ ਚਲੋ ਹੁਣ ਇਹਨਾਂ ਦੀ ਮੈਨੂੰ ਕੋਈ ਪ੍ਰੋਬਲਮ ਤਾਂ ਮੈਨੂੰ ਪਤਾ ਨਹੀਂ ਵੀ ਇਹਨਾਂ ਨੂੰ ਕਿਆ ਪ੍ਰੋਬਲਮ ਹੈ, ਕਿਉਂ ਮੇਰੇ ਕੋਲ ਸ਼ੇਅਰ ਨਹੀਂ ਹੋਈ। ਉਹ ਦਰਦ ਦੁਰਦ ਜਿਹਾ ਕਰੀ ਜਾਂਦੇ ਵੀ ਦਰਦ, ਚੱਲ ਯਾਰ ਅ, ਜ਼ਿੰਦਗੀ ਦੇ ਵਿੱਚ ਆਇਆ ਕੋਈ ਦਰਦ ਦੁੱਖ ਦਰਦ ਤਾਂ ਝੱਲਣੇ ਹੀ ਪੈਣੇ ਆ। ਹਾਂ ਤੇ ਚੱਲ ਕੋਈ ਟਰੀਟਮੈਂਟ ਵੀ ਜ਼ਰੂਰੀ ਹੈ, ਇੱਦਾਂ ਦੀ ਗੱਲ ਵੀ ਨਹੀਂ ਟਰੀਟਮੈਂਟ ਹੈਗਾ, ਟਰੀਟਮੈਂਟ ਵੀ ਕਰਾਉਣਾ ਜ਼ਰੂਰੀ ਹੈ। ਉੱਧਰ ਨੂੰ ਨਾ ਜਾਂਦੇ ਹੋ ਜੀ। ਆਹ ਮੈਨੂੰ ਇਹ ਮਿਲ ਗਿਆ ਸੀ ਡੈਟੋਲ ਨਾਲ ਫ੍ਰੀ ਦਿੱਤਾ ਸੀ ਹੈਂਡ ਵਾਸ਼ ਕਰਨ ਵਾਸਤੇ। ਅੱਜ ਇਹਦਾ ਵਿਚਾਰੇ ਦਾ ਇਹ ਵਿਚਾਰੀ ਮਿਲੇਗੀ। ਉਹ ਟੀਨਾ ਪਰ ਗਿਰੀ ਵੀ ਤੀ ਉਧਰ ਜਿਹੜੇ ਡੰਗਰਾਂ ਨੂੰ ਪਾਏ ਵੇ ਸੀ ਸ਼ੈੱਡ, ਉਹਦੇ ਉੱਪਰ ਗਿਰੀ ਵੀ ਤੀ। ਇਹ ਹੈ ਵੀ ਇਹਨਾਂ ਦੇ ਕੰਮ ਕਹਿੰਦੇ ਹਵਾ ਨਾਲ ਗਿਰ ਗਈ। ਆਏ ਨਹੀਂ ਪਤਾ ਵੀ ਇਹ ਕਹਿੰਦੀ ਵੀ ਖਾਲੀ ਦਾ ਪਈ, ਇਹਦਾ ਕਿਹੜੇ ਕੋਈ ਕੰਮ ਆਉਣਾ। ਇਹਦਾ ਅੱਜ ਲਵਾਂਗੇ ਕੰਮ, ਇਹਨੂੰ ਪਾਵਾਂਗੇ ਇੱਧਰ ਤੇ ਦੇਖਦੇ ਹਾਂ। ਇਹਦੇ ਤੇ ਲੱਗਦਾ ਤਾਂ ਚਾਕਲੇਟ ਟਾਈਪ ਆ ਕੁਛ, ਟੂ ਚਾਕਲੇਟ ਨਹੀਂ ਕਹਿੰਦਾ।
ਮੈਂ ਤਾਂ ਕਹਿੰਦੀ ਚਾਕਲੇਟ ਹੋਵੇ।
ਇੱਕ ਇੱਥੇ ਤੱਕ ਉਹ ਭਰਨੀ ਸ਼ੀਸ਼ੀ, ਵਨ ਐਡ ਟੂ ਉਹ ਇੱਕ। ਅੱਛਾ, ਇਹਦੇ ਬਾਅਦ ਉਹ, ਉਹਦੇ ਬਾਅਦ ਉਹ ਆਪੇ ਸਮਝ ਲਿਓ। ਆਪਣੀ ਇੰਗਲਿਸ਼ ਐਨੀ ਹੈ ਨਹੀਂ, ਆਪਾਂ ਐਵੇਂ ਗੱਲਾਂ ਮਾਰੀ ਜਾਈਏ ਵੀ ਸਾਡੀ ਇੰਗਲਿਸ਼ ਆਈ ਹੈ।
ਡਟੋਲੇ ਆ, ਹੈਂਡ ਵਾਸ਼ ਹੈ ਤਾਂ,
ਹੈਂ, ਅੰਗ- ਅੰਗਰੇਜ਼ੀ 'ਚ ਅਸੀਂ ਅੰਗਰੇਜ਼ੀ ਔਰ ਮੈਥ 'ਚ ਅਸੀਂ ਰਾਤੀ ਪਾਸ ਹੁੰਦੇ ਰਹੇ ਜੀ। ਹਾਂ, ਐਵੇਂ ਕਹਿ ਦਈਏ ਜੀ ਹੈ ਤਾਂ ਹੈਂਡ ਵਾਸ਼ ਹੀ ਆ ਭਲਾ, ਉਹ ਤਾਂ ਕੋਈ ਚੱਕਰ ਨਹੀਂ।
ਹੈਂਡ ਵਾਸ਼ ਹੈ ਵਿੱਕੀ, ਟੈਨਸ਼ਨ ਕਾਹਤੇ ਲੈਤੀ ਹੈ।
ਪਰ ਚੱਲ ਪਰਮਾਤਮਾ ਨੇ ਜਿੰਨਾ ਕੁ ਪ- ਪੜ੍ਹੇ ਆ ਆਪਣੇ ਜੋਗੇ ਹੋ ਗਏ, ਆਪਣੇ ਪ੍ਰਸਾਦੇ ਪਾਣੀ ਜੋਗੇ ਹੋ ਗਏ ਵੀ ਅਹ ਹੱਥ 'ਚ ਡਰਾਈਵਰੀ ਵਾਲਾ ਗੁਣ ਵੀ ਹੈਗਾ, ਭੁੱਖੇ ਨਹੀਂ ਮਰਦੇ।
ਪਹਿਲਾ ਨੰਬਰ ਇਹਦੇ ਵਿੱਚ ਪਹਿਲਾ ਨੰਬਰ ਤਾਂ ਹੈਗਾ ਜੀ ਬੋਤਲ ਨੂੰ ਖੋਲੋ।
ਹਾਂਜੀ।
ਫਿਰ ਦੂਜਾ ਨੰਬਰ ਹੈਗਾ ਜੀ ਹੈਂਡ ਆਪਣਾ ਪਾਓ, ਵਿੱਚ ਪਾਉਚ ਪਾਓ।
ਨਹੀਂ ਜੀ, ਪਹਿਲਾਂ ਪਾਣੀ ਪੈਣਾ ਜੀ ਇਹਦੇ 'ਚ।
ਤੀਜਾ ਨੰਬਰ ਹੈਗਾ ਜੀ ਵਿੱਚ ਆਪਣੇ ਹੱਥ ਸਾਫ਼ ਕਰੋ ਚੰਗੀ ਤਰ੍ਹਾਂ, ਮੈਲ ਨਾ ਰਹਿ ਜਾਵੇ ਵਿੱਕੀ ਦੇ ਹੱਥਾਂ ਪਰ।
ਮੇਰੇ ਹੱਥਾਂ ਪਰ ਕਾਹਦੀ ਮੈਲ ਰਹਿਣੀ, ਮੇਰੇ ਤਾਂ ਜੀ ਹੱਥ ਦੁਖਦੇ। ਉਹ ਡਰਿਲ ਚਲਾ ਚਲਾ ਕੇ ਨਾ ਮੈਨੂੰ ਆਪਣਾ ਸਕੂਲ ਦੀ ਯਾਦ ਆ ਗਈ। ਜਾਂ ਮੈਂ ਸਕੂਲ ਦਾ ਕੰਮ ਦਾ ਕਰਕੇ ਜਾਂਦਾ ਤਾਂ ਮੈਨੂੰ ਆ ਸਜ਼ਾ ਦੇ ਦੇਣੀ। ਜਦ ਤਾਂ ਸੋਹਣਾ ਟਾਈਮ ਆਏ ਖੜੇ ਰਹਿੰਦਾ ਤਾਂ ਕੋਈ ਤਾਂ ਦਿੱਕਤ ਨਹੀਂ ਸੀ ਹੁੰਦੀ। ਹੁਣ ਕੱਲ ਜਦੋਂ ਉਹ ਸ਼ੀਟਾਂ 'ਚ ਮੈਂ ਸੁਰਾਖ ਕੱਢਦਾ ਤਾਂ ਡਰਿਲ ਹੱਥ 'ਚ ਸੀ, ਐਂ ਜ਼ੋਰ ਲਾਉਂਦਾ ਤਾਂ ਮੇਰੀਆਂ ਤਾਂ ਇੱਥੇ ਤੇ ਬਾਹਾਂ ਰਹਿ ਗਈਆਂ। ਮੈਨੂੰ ਪਤਾ ਸ਼ਾਮ ਨੂੰ ਸਾਢੇ ਛੇ ਵਜੇ ਇੰਨਾ ਪਸੀਨਾ ਚੋਵੇ ਮੇਰੇ ਪਰ ਤੇ ਵੀ ਮੈਂ ਕਹਾ ਰੱਬ ਨੂੰ ਵੀ ਮਹਾਂ ਵੀ ਬਾਈ ਨਾ ਹੀ ਕਰ ਦੇਵੇ ਵੀ ਵਿੱਕੀ ਬੱਸ ਕਰ ਹੁਣ। ਹਾਰ ਕੇ ਉਹਨੂੰ ਜਦ ਦੇਖ ਲਏ ਹਾਲਾਤ ਮੇਰੇ ਤੇ ਮੈਨੂੰ ਕਹਿੰਦਾ ਯਾਰ, ਕਹਿੰਦਾ ਛੱਡ ਰਹਿਣੇ ਦੇ, ਕਹਿੰਦਾ ਕੱਲ੍ਹ ਨੂੰ ਦੇਖੂਗੇ। ਮੈਂ ਸਵੇਰੇ ਸਾਝਰੇ ਜਾ ਕੇ ਦੋ ਘੰਟੇ ਲਾ ਕੇ ਆਇਆ ਜੀ, ਪੂਰੀਆਂ ਇੱਕ ਸੌ ਵੀਹ ਸੁਰਾਖ ਕੱਢੇ। ਇੱਕ ਸੌ ਵੀਹ ਸੁਰਾਖ ਦੇ ਵਿੱਚ ਪਿੰਨਾਂ ਜੀਆਂ ਪਾ ਕੇ ਨਟ ਕੱਸ ਕੇ ਤਸੱਲੀ ਕਰਕੇ ਆਇਆ ਉਹਨਾਂ ਦੀ।
ਨਾ ਠੰਡੇ ਠੰਡੇ ਉਹ ਹੋ ਜਾਂਦਾ ਕੰਮ ਵੀ ਨਾਲੇ ਧੁੱਪਾਂ ਨਾਲ।
ਹਾਂ ਨਾ ਆ ਪਾਪਾ ਜੀ ਮੇਰੇ ਨਾਲ ਲੱਗੇ ਰਹੇ। ਉਹਨਾਂ ਨੇ ਕਹਿੰਦੇ ਕਹਿੰਦੇ ਵੀ ਤੂੰ ਹੁਣ ਇਕੱਲੇ ਨੇ ਕਾਹਨੂੰ ਜ਼ੋਰ ਮਾਰਨਾ, ਵੀ ਉੱਪਰਲੀ ਸਾਈਡੋਂ ਫੇਰ ਉਹ ਮੰਨਦੇ ਨਹੀਂ ਹੈਗੇ।
ਹੂੰ।
ਉਹ ਕਹਿੰਦੇ ਤੂੰ ਥੱਲੇ ਤੇ ਨਟ ਪਾਈ ਜਾ, ਮੈਂ ਉੱਪਰ ਕਸੀ ਜਾਣਾ। ਉਹ ਪੈ ਜਾ ਯਾਰ, ਤੂੰ ਕਾਹਨੂੰ ਅੜਦਾ। ਉਹ ਇਹ ਵੀ ਨਖਰੇ ਲੱਗ ਗਿਆ ਦਿਖਾਉਣ।
ਪਾਪਾ ਜੀ ਨੂੰ ਤਾਂ ਤੁਸੀਂ ਚੜਾਉਣਾ ਨਹੀਂ ਤਾਂ।
ਉਹ ਹੁਣ ਕਿਆ ਕਰਦਾ ਮੈਂ, ਇੰਨੀ ਸਾਝਰੇ ਬੰਦਾ ਨਹੀਂ ਤਾਂ ਮਿਲਣਾ, ਮੈਂ ਤਾਂ ਛੱਡ ਕੇ ਆ ਜਾਣਾ ਤਾਂ ਉਹ ਕੰਮ। ਪਾਪਾ ਜੀ ਕਹਿੰਦੇ ਨਾ, ਇਹ ਇੱਕ ਨਹੀਂ ਰਹਿ ਜਾਣਾ, ਹਵਾ ਦਾ ਕੋਈ ਭਰੋਸਾ ਨਹੀਂ।
ਹੂੰ।
ਕਹਿੰਦੇ ਮੈਂ ਚੜ੍ਹਦਾ ਫੇਰ ਉੱਪਰ, ਕਹਿੰਦਾ ਮੈਂ ਹੌਲੀ ਹੌਲੀ ਆਪੇ ਉੱਪਰ ਨਟ ਪਾਈ ਜਾਣੇ।
ਆਹੋ।
ਉਹਨਾਂ ਨੇ ਨਟ ਪਾਤੇ, ਫਿਰ ਉਹਨਾਂ ਨੂੰ ਥੱਲੇ ਉਤਾਰ ਕੇ ਮੈਂ ਚੜ੍ਹਿਆ ਉੱਪਰ, ਸਾਰੇ ਨਟ ਕੱਸ ਕੇ ਆਇਆ ਤਸੱਲੀ ਨਾਲ।
ਹੂੰ।
ਉਹ ਐਨ ਰਿਹਾ ਮੈਂ ਲੈਂਥਾਂ ਦੇ ਉੱਪਰ ਜਿੱਥੇ ਨਟ, ਕਿਉਂ ਨਟ ਤਾਂ ਉੱਥੇ ਹੀ ਪੈਣੇ ਤੇ ਜਿੱਥੇ ਲੈਂਥਾਂ ਦੀਆਂ।
ਚਲ ਕੋਈ ਨੀ।
ਖੁਸ਼ਬੂ ਬਹੁਤ ਇੱਕੇ ਪੈਣਾ ਇੱਕ।
ਇੱਕੋ ਪੋਚ ਪੈਣਾ ਤਾਂ ਇਹਦੇ ਚ ਹੈ। ਮੈਂ ਤਾਂ ਦੋ
ਅਗਲੀ ਵਾਰ, ਹੁਣ ਅਗਲੀ ਵਾਰ ਮੁੱਕਰ ਨਾ ਜਾਇਓ ਵੀ ਤਾਂ ਤੂੰ ਤਾਂ ਲੈ ਕੇ ਹੀ ਨਹੀਂ ਤਾਂ ਆਇਆ, ਤੈਂ ਤਾਂ ਉੱਥੇ ਹੀ ਪਾ ਤੇ ਤੇ ਦੋਏ ਇਹ ਤਿੰਨੇ, ਇਹਨੂੰ ਟਿਕਾਣੇ ਰੱਖਿਓ ਕਿਤੇ। ਉਹ ਯਾਰ ਨਿਕਲ ਜਾ, ਤੂੰ ਕਾਹਨੂੰ ਅੜਦਾ ਹੁਣ। ਇਹ ਵੀ ਬਸ ਜਿਹੜਾ ਲੱਸੀ 'ਚ ਪਾਣੀ ਪਾਉਣਾ ਹੁੰਦਾ ਉੱਕਣਾ ਵੀਡੀਓ ਵਧੀ ਜਾਂਦੀ ਗਾਂ। ਇੱਧਰ ਆ ਕੇ ਸਾਡਾ ਇਹ ਕੰਮ ਨਹੀਂ ਲੋਟ ਆਉਂਦਾ ਇੱਕ। ਹਾਂ, ਕਹਿੰਦਾ ਮੈਂ ਤੇ ਨਾ ਉਹ ਥੋੜ੍ਹਾ ਜਿਹਾ ਸਰਾਖ ਕੇ ਛੋਟਾ ਨਿਕਲ ਗਿਆ, ਗਲਤੀ ਮੇਰੀ ਹੈ।
ਹਾਂ,
ਉਹ ਮੈਨੂੰ ਆਇਆ ਤਾਂ ਵੀ ਵਿੱਚ ਤਾਂ ਕਰੀਮ ਨਿਕਲੂਗੀ ਕਿਤੇ, ਤਾਂ ਕਰਕੇ ਮੈਂ ਤਾਂ ਦੱਬਣ ਨੂੰ ਫਿਰਦਾ ਤਾ, ਤਾਂ
ਮੈਂ ਵੀ ਐ ਸਮਝਦੀ ਤੇ ਨਿਕਲਿਆ ਪਾਊਡਰ ਜਿਹਾ।
ਨਿਕਲਿਆ ਪਾਊਡਰ ਵਿੱਚ ਤੇ।
ਉਹ ਖੁਸ਼ਬੂ ਦੇਖ ਲੈ।
ਖੋਦਿਆ, ਹਾਂ ਖੋਦਿਆ ਪਹਾੜ, ਨਿਕਲੀ ਚੂਹੀ।
ਨਿਕਲੇ ਚ
ਕੁਛ ਨਹੀਂ, ਇਹਦੇ ਨਾਲੇ ਭਰ ਜਾਣਾ ਮੈਨੂੰ ਲੱਗਦਾ ਪਾਊਡਰ ਦੇ ਨਾਲ ਇਹ।
ਖਾਸਾ ਹਲੇ ਵੀ ਐਂ ਦਿਖਦਾ, ਤਿੰਨ ਨੰਬਰ ਤੋਂ ਪਿਆ।
ਨਾ ਨਾ ਬਸ ਖਤਮ ਆ, ਖਤਮ ਆ। ਉਹੀ ਡਰਾਈ ਜਾਂਦੇ ਮੈਨੂੰ, ਤਿੰਨ ਨੰਬਰ ਪੈ ਗਿਆ।
ਚੱਲ ਹਲਾ ਹੁਣ।
ਇਹਦੇ 'ਚ ਫਸ ਜਾਣਾ ਇਹਨੇ ਤਾਂ ਹੁਣ ਯਾਰ।
ਨਹੀਂ ਬਾਦਾ।
ਚਲ ਲੋ ਜੀ, ਸਾਡਾ ਇਸ ਭੂਗੋਲ ਤਿਆਰ ਆ। ਇਸ ਭੂਗੋਲ ਤਾਂ ਕੋਈ ਚੀਜ਼ ਹੋਰ ਹੁੰਦੀ ਹੈ ਨਾ।
ਹੂੰ। ਬੱਚਿਆਂ ਨੂੰ ਦਿੰਦੇ ਹੁੰਦੇ ਆ ਉਲਟੀ ਲੈਟਰੀਨਾਂ ਤੇ।
ਇੱਕ ਸੰਦੀਪ ਵੀ ਤਾਂ ਲੈ ਕੇ ਆਈ, ਕਿਹੜਾ ਘੋਲ ਲੈ ਕੇ ਆਈ ਉਹ ਜਿਹੜਾ ਵੀ ਰੀਤ ਦੁੱਧ ਪੀਣ ਤੇ ਹਟ ਜਾਵੇ।
ਸੌ ਤਾਂ ਤੋਂ ਕੌੜਾ ਹੁੰਦਾ ਉਹ ਤਾਂ।
ਅੱਛਾ ਰਸੌਤ। ਹਾਂ, ਤਾਂ ਇਹ ਰੀਤ ਕਰੀ ਜਾਂਦੀ ਹੈ ਕੋਰਾ ਏ ਕੋਰਾ ਏ।
ਕੌੜਾ। ਹਾਂ,
ਲਓ ਜੀ, ਆਪਾਂ ਆਹ ਆਹ ਇਹਦੇ ਉੱਕਣਾ ਉਹ ਨਹੀਂ ਹੋਇਆ ਹੈਗਾ। ਬਣ ਗਈ ਗੱਲ ਆ।
ਤੇਰੇ ਹੱਥ ਵੀ ਨੀ ਸੁੱਜੇ ਸੁੱਜੇ ਜਿਹੇ ਵੀ ਲੱਗਦੇ ਵੀ।
ਮੈਂ ਮਸ਼ੀਨ ਚਲਾ ਕੇ ਕੱਲ ਮੇਰਾ ਜ਼ੋਰ ਬਹੁਤ ਲੱਗਿਆ, ਕੱਲਾ ਤਾਂ ਨਾ ਮੈਂ ਤਾਂ ਕਰਕੇ।
ਹੂੰ। ਇਹਨਾਂ ਤੇ ਥੋੜਾ ਜਿਹਾ ਸਰੋਂ ਦਾ ਤੇਲ ਲਾਉਣਾ।
ਰਾਤ ਸੰਦੀਪ ਮੈਨੂੰ ਕਹੇਗੀ ਮੇਰਾ ਕਹਿਣਾ ਮੰਨਿਆ ਨਹੀਂ, ਰਾਤ ਤਾਂ ਮੇਰਾ ਅੰਗ ਅੰਗ ਦੁਖਦਾ ਤਾ। ਮਾਂ ਮੈਨੂੰ
ਸਰੋਂ ਦਾ ਤੇਲ ਲਾਏ ਤੇ ਨਰਮ ਜਿਹੇ ਪੈ ਜਾਣੇ ਤੇ।
ਲਓ ਜੀ, ਹੱਥ ਹੋ ਗਏ ਆਪਣੇ ਸਾਫ਼। ਹੁਣ ਮਿਲਾਉਂਦਾ ਮੈਂ ਤੁਹਾਨੂੰ ਸੰਦੀਪ ਨਾਲ, ਉਧਰ ਸਬਜ਼ੀ ਲੱਗੀ ਵੀ ਬਣਾਉਣ। ਉਹ ਇਹਨੂੰ ਰੱਖੋ ਉੱਥੇ ਟਕਾਣੇ
ਚੱਲ ਮੈਂ ਰੱਖਦੀ ਹਾਂ, ਜਾ।
ਚੱਲ।
ਦੁਬਾਰਾ ਅੱਗ ਬਾਲੀ ਹੈ ਜੀ ਮੈਂ।
ਇਹ ਡੀਕ ਡੀਕ ਕੇ ਵਿਚਾਰ
ਦੇਖ ਦੇਖ ਕੇ ਥੱਕ ਗਈ ਮੈਂ ਤਾਂ ਤੁਹਾਨੂੰ।
ਮੈਨੂੰ ਕਾਹਨੂੰ ਦੇਖਦੀ ਤੀ ਤੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਹਾਂ, ਤੁਸੀਂ ਕਿਆ ਬੋਲਦੇ ਤੇ ਵੀਡੀਓ 'ਚ ਸਾਨੂੰ?
ਹਾਏ ਹਾਏ, ਸਮਾਨ ਆ ਸੰਦੀਪ ਲੈ ਤੀ ਜੀ ਚਮਕੌਰ ਸਾਹਿਬ ਤੇ, ਸ੍ਰੀ ਚਮਕੌਰ ਸਾਹਿਬ ਤੇ ਪਕੌੜੇ, ਕਹਿੰਦੀ ਬਹੁਤ ਵਧੀਆ ਲੱਗਦੇ ਦੇਖਣ ਨੂੰ।
ਸਮਾਨ ਤਾਂ ਵਧੀਆ। ਮੈਨੂੰ ਐ ਸੀ ਵੀ ਖੁੱਲੇ ਵਧੀਆ ਬਣਦੇ ਆ।
ਹਾਂ, ਬਣੇ ਹੈ ਨਹੀਂ, ਬਣ
ਹੁਣ ਮੈਨੂੰ ਕੀ ਪਤਾ ਸੀ ਵੀ ਇਹ ਜਦ ਘਰੇਲੂ ਬਣੇ, ਘਰ ਘਰਾਂ ਬਣਾਈ ਹੋਈ ਚੀਜ਼ ਵੀ ਉਹ ਵਧੀਆ ਹੋਊਗੀ।
ਹੈ ਤਾਂ ਵਧੀਆ ਹੋਣੇ ਤੁਹਾਡੇ ਕੋਲ ਉਧਰ ਸੋਹਣੇ ਨਹੀਂ ਲੱਗੇ ਹੈਗੇ ਤੁਹਾਡੇ ਤੇ।
ਪਰ ਨਿਆਣਿਆਂ ਨੂੰ ਸੋਹਣੇ ਨਹੀਂ ਲੱਗਦੇ ਸਵਾਦ।
ਨੂਣ ਮਿਰਚ 'ਚ ਕੋਈ ਘੱਟ ਰਹਿ ਗਈ ਹੁਣ, ਸਾਰੀ ਗੱਲ ਨੂਣ ਮਿਰਚ ਦੀ ਹੁੰਦੀ ਹੈ।
ਨਹੀਂ ਤਾਂ ਟੇਸਟ ਇੰਨਾ ਭਰਾ।
ਰਹਿਣ ਦਾ ਤੇਲ ਪਾਉਣ ਨੂੰ ਜੀ ਲਾਉਂਗੇ ਤੜਕਾ?
ਨਾ ਨਾ ਨਾ, ਪਾਓ ਆਪਣਾ ਪਾਓ, ਮੈਂ ਇੰਨਾ ਵਿਹਲਾ ਨਹੀਂ ਹੈਗਾ, ਮੈਂ ਹਜੇ ਕੱਖ ਲਿਆਉਣੇ ਵੱਢ ਕੇ ਡੰਗਰਾਂ ਨੂੰ ਮੈਂ।
ਨਾਲ ਚੱਲੂਗੀ ਮੈਂ ਤੁਹਾਡੇ।
ਚੱਲ ਕੋਈ ਨਹੀਂ, ਫੇਰ ਠੀਕ ਆ, ਨਾਲ ਚੱਲੂਗੀ, ਟਿਕਟਾਂ ਦੋ ਲੈ ਲਈ।
ਇੱਕ ਗੱਲ ਕਹਾਂ ਜੀ, ਆਪਾਂ ਪਾਕਿਸਤਾਨ ਕਾ ਜਾਣਾ ਰ- ਨਨਕਾਣਾ ਸਾਹਿਬ?
ਹੂੰ। ਜਿੱਦਣ ਮੈਂ ਚੱਲ ਗਿਆ ਨਾ, ਤੈਨੂੰ ਪਾਕਿਸਤਾਨ ਹੀ ਛੱਡ ਆਉਣਾ। ਤੇਰਾ ਪਾਸਪੋਰਟ ਮੈਂ ਲਿਆਉਣਾ, ਤੈਨੂੰ ਉੱਧਰ ਹੀ ਛੱਡ ਆਉਣਾ।
ਕਿਹੜੀ ਗੱਲੋਂ? ਕਿਹੜੀ ਗੱਲੋਂ ਬਾਈ?
ਵੀ ਤੂੰ ਉੱਥੇ ਗੁਰੂ ਘਰਾਂ ਦੇ ਦਰਸ਼ਨ ਕਰਦੀ ਫਿਰੀ ਜਾਈਂ ਬਸ।
ਚਲੋ ਵਧੀਆ, ਮੈਂ ਸੇਵਾ ਕਰ ਲੂੰਗੀ।
ਹਾਂ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰੂ ਮੇਰਿਆ।
ਹਾਂ, ਸਹੀ ਗੱਲ ਹੈ।
ਹੂੰ।
ਗੁਰੂ ਦੇ ਲੜ ਵੀ ਕੋਈ ਕਰਮ ਵਾਲਾ ਹੀ ਲੱਗਦਾ ਹੈ।
ਹੂੰ।
ਹੁਣ ਦੇਖੋ ਸਬਜ਼ੀ ਕਿਹੋ ਜਿਹੀ ਬਣਦੀ। ਦੀਦੀ ਦੇਖ ਲੈ, ਤੇਰਾ ਦਿਓਰ ਕਹਿੰਦਾ
ਵਾਹਿਗੁਰੂ ਵਾਹਿਗੁਰੂ ਕਰਕੇ ਬਣਾਓ।
ਹੂੰ
ਵੀ ਮੈਂ ਤੈਨੂੰ ਪਾਕਿਸਤਾਨ ਛੱਡ ਆਉਣਾ, ਤੁਸੀਂ ਤਾਂ ਨਹੀਂ ਮੇਰੇ ਨਾਲ ਜਾਣਾ, ਮੈਨੂੰ ਹੁਣ ਦੱਸ ਦੇ।
ਹੂੰ ਚੱਲਾਂਗੇ।
ਜੇ ਮੈਂ ਭਾਂਬਰੀ ਚੱਲਣੇ ਤੇਰੇ ਚਾਰ ਦਿਨ ਚ ਹੌਲ ਪੈ ਜਾਂਦਾ, ਹੁਣ ਦੱਸ ਦੇ ਮੈਨੂੰ ਵੀ ਤੂੰ ਮੇਰੇ ਨਾਲ ਜਾਣਾ ਕਿ ਨਹੀਂ ਜਾਣਾ।
ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਚੱਲੂਗੇ।
ਬੰਦੇ ਬਹੁਤ ਤਿਆਰ ਆ ਜੀ ਮੇਰੇ ਨਾਲ, ਤੁਸੀਂ ਦੱਸੋ ਤੁਸੀਂ ਘਰ ਛੱਡਣ ਜਾਣਾ ਤਾਂ
ਕੱਲਾ ਹੀ ਰਹੂਗਾ, ਸਾਰੇ ਚਲੇ ਜਾਣਗੇ।
ਦੱਸੋ।
ਮੈਂ ਨਹੀਂ ਕੁਝ ਵੀ ਕਹਿ ਸਕਦਾ ਬਾਈ, ਪ੍ਰਸਾਦੇ ਵੀ ਛਕਣੇ ਆ ਜੀ, ਸਾਰਾ ਗੱਲ ਤਾਂ ਪ੍ਰਸਾਦਿਆਂ ਪਰ ਖੜੀ। ਹਾਏ ਅੰਗ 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 ਤੜਕਾ, ਅੰਗ ਅੰਗ ਫੜਕਾ, ਕਿਆ ਕਿਹੜਾ ਹੁੰਦਾ ਉਹ, ਕਿਆ ਕਿੱਕੜਾ ਉਹ ਮੇਰਾ ਉਹ ਕੰਮ
ਨਹੀਂ ਨਹੀਂ, ਹੁਣ ਤਾਂ ਤੁਹਾਨੂੰ ਛੱਡ ਕੇ ਆਉਣਾ ਤਾਂ ਮੈਨੂੰ।
ਪਤਾ ਨਹੀਂ ਕਿਹੜਾ ਲਾਤਾ ਤਾਂ ਅੰਗ ਅੰਗ ਤੜਕਾ, ਬੰਗ ਬੰਗ ਤੜਕਾ।
ਹੋਇਆ ਮੇਰੇ ਮੇਰਾ ਕਿ ਉਹ ਦੁਖਦੇ ਨਾ ਕੱਲਾ ਕੱਲਾ ਅੰਗ ਆ ਨਾ, ਮੈਨੂੰ ਪਤਾ ਵੀ ਕੱਲ੍ਹ ਦਾ ਦਿਨ ਮੇਰੇ ਕੋਲ ਬਹੁਤ
ਕੰਮ ਵੀ ਜ਼ਰੂਰੀ।
ਜ਼ਰੂਰੀ, ਇੰਨਾ ਕੁ ਸਰੀਰ ਬਾਉਣਾ ਚਾਹੀਦਾ।
ਜਿਹੜੇ ਵੀਰ ਜੀ ਦੇ ਸੱਟ ਵੱਜੀ ਆ ਨਾ, ਉਹਦੇ ਕਰਕੇ ਤੁਹਾਡੇ ਪਰ ਜ਼ਿਆਦਾ ਕੰਮ ਜਿਆ।
ਹੂੰ ਚੱਲ ਕੋਈ ਨਹੀਂ, ਮੈਂ ਕਿਹੜੇ ਕਹਿੰਦਾ ਵੀ ਮੈਂ ਕਰਨਾ ਨਹੀਂ।
ਚਲੋ ਵੈਸੇ ਵੀ ਮਰਦ ਨੂੰ ਦਰਦ ਨਹੀਂ ਹੁੰਦਾ, ਹੱਥ ਤਾਂ ਮਾੜੀ ਜਿਹੀ ਗੱਲ ਹੈ।
ਟੈਟ ਪੰਪ ਮਰਦ ਨੂੰ ਦਰਦ ਨਹੀਂ ਹੁੰਦਾ, ਜਨਾਨੀਆਂ ਜਨਾਨੀਆਂ ਨੂੰ ਦਰਦ ਹੋਈ ਜਾਂਦਾ ਨਾ।
ਪੰਪ ਨਹੀਂ ਜਦ ਨਾ ਬੰਦੇ ਨੂੰ ਮਾੜੀ,
ਹਾਂ
ਬੰਦੇ ਨੂੰ ਨਾ ਹਮੇਸ਼ਾ ਤਿਮੂ ਜ਼ਮੀਨ ਹੁਣ ਕਹਿੰਦੇ ਹੁੰਦੇ ਆ, ਸੰਦੀਪ ਕੋਈ ਨਾ ਹਟ ਜਾਣਾ ਦਰਦ, ਹਿੰਮਤ ਜੀ ਮਿਲ ਜਾਂਦੀ ਆ।
ਹੂੰ ਪੌਜ਼ ਪੌਜ਼ ਪੋਜ਼ਿਟਿਵ ਰਹੀਦਾ ਹਮੇਸ਼ਾ, ਪੋਜ਼ਿਟਿਵ।
ਹਾਂ, ਹੁਣ ਮੈਂ ਡੈਡੀ ਨੂੰ ਵੀ ਐਂ ਦੇ ਕੇ ਆਉਂਦੀ ਆ ਕਈ ਵਾਰ ਹਿੰਮਤ, ਹਿੰਮਤ ਨਾਲ ਨਾ ਬੰਦੇ ਦਾ ਅੱਧੇ ਰੋਗ ਟੁੱਟ ਜਾਂਦੇ।
ਹੂੰ
ਹੁਣ ਤੁਹਾਡੇ ਦੇਖਿਓ ਹੁਣ ਹੱਥਾਂ 'ਚ ਦਰਦ ਨਹੀਂ ਤੀ ਫਟਾਫਟ ਤੱਕ ਵੜ ਦੇਣੇ ਉੱਥੇ।
ਹਾਂ ਹਾਂ ਜੇ ਤੂੰ ਨਾਲ ਜਾਊਂਗੀ ਤੇ ਤੇ ਵਢਾਉਣੇ ਅੱਜ ਕਾਕਾ।
ਹਾਂ ਬਾਈ ਮੈਂ ਤੇਰੀ ਵੱਟੇ ਜਾਣੇ
ਲੈ
ਚੱਲ ਕੋਈ ਨਹੀਂ, ਨਾ ਵੱਢੀ ਤੂੰ, ਮੈਂ ਆਪੇ ਵੱਢ ਲਿਆਉਂਗਾ।
ਔਖਾ ਹੀ ਹੈ, ਤੁਹਾਨੂੰ ਪਤਾ ਹੀ ਆ ਬਾਂਹ ਦੁਖਣ ਲੱਗ ਸਬਜ਼ੀ
ਤੇਲ ਜਲ ਗਿਆ, ਫਟਾਫਟ ਪਾ।
ਹਾਏ ਉਹ ਵੀ ਜਲ ਗਿਆ ਨਾਲ, ਉਹ ਵੀ ਜਲ ਗਿਆ ਨਾਲ,
ਪਾਉ
ਹੋ ਗਿਆ ਸਾਰਾ ਕੁਛ।
ਜੀਰਾ ਵੀ। ਆਹ ਤਾਂ ਤੱਕ ਉਹ ਗ੍ਰੈਂਡੇ ਕਰਤਾ ਸਾਰਾ ਕੁਛ ਅੱਜ,
ਗ੍ਰੈਂਡ ਕਰਕੇ ਹੀ ਪਾਉਂਦੇ ਹੁੰਦੇ ਅਸੀਂ ਤਾਂ,
ਅਸੀਂ ਉਹ ਗ੍ਰਾਈਂਡ ਕਰਦੇ ਆ, ਜੈਸਮੀਨ ਕੁੰਡੀ ਚ ਕੁੱਟਦੀ ਆ ਅਸਲ ਚ, ਜਿੱਦਣ ਉਹਨੇ ਬਣਾਉਣੀ ਹੁੰਦੀ ਆ ਸਬਜ਼ੀ,
ਤੁਹਾਡੇ ਨਹੀਂ ਸਮਝ ਲੈ। ਹੂੰ ਹੂੰ
ਅਸੀਂ ਗ੍ਰੈਂਡ ਕਰ।
ਉਹ ਕੁੰਡੀ ਚ ਕੁੱਟ ਲੈਂਦੀ ਆ, ਅਸੀਂ ਗ੍ਰਾਈਂਡ ਕਰ ਲੈਂਦੇ ਆ।
ਉਹਦੇ ਤਾਂ ਪਾਥੀ ਲਿਆਇਓ ਦੀਦੀ,
ਅੱਗ ਤਾਂ ਪਹਿਲੇ ਹੀ ਨਿਕਲ ਆ।
ਘਟ ਨਾ ਜਾਵੇ।
ਹੁਣ ਇਹਨਾਂ ਦਾ ਬਾਲਣ ਖਤਮ ਹੋ ਗਿਆ ਜੀ ਉੱਧਰ।
ਉਧਰ ਸਾਡੇ ਚੁੱਲ੍ਹੇ ਦਾ ਕੰਮ ਸਟਾਰਟ ਹੋ ਗਿਆ।
ਹੁਣ ਹੁਣ ਤਾਂ ਇਹ ਚੁੱਲ੍ਹੇ ਪਰ ਲੱਗ ਗਿਆ ਸਬਜ਼ੀ ਭਾਜੀ ਬਣਾਉਣ।
ਇੱਕ ਗੱਲ ਹੈ, ਚੁੱਲ੍ਹੇ ਪਰ ਪਤਾ ਕੱਤ ਕਰ ਲੱਗੀ ਆਈ, ਚੁੱਲ੍ਹੇ ਪਰ ਊਂ ਵੀ ਵਧੀਆ ਬਣਦੀ ਹੈ ਸਵਾਦ ਜੀ।
ਹੂੰ ਹੂੰ
ਇੱਕ ਹੁਣ ਗਰਮੀ ਚ ਰਸੋਈ ਚ ਖੜ ਨਹੀਂ ਹੁੰਦਾ
ਖੁਸ਼ ਹੋ ਕੇ ਬਣਾਵੇ ਚੀਜ਼ ਨਾ, ਸਾਰਾ ਵਧੀਆ ਬਣਦੀ।
ਨਹੀਂ ਉਹ ਵੀ ਨਹੀਂ ਚੱਕਰ, ਖੁਸ਼ ਦੀ ਤਾਂ ਗੱਲ ਕੋਈ ਨਹੀਂ ਹੈਗੀ। ਇਹ ਕਿਹੜੇ ਦੁਖੀ ਹੈ ਤੂੰ ਹੁਣ?
ਨਾ।
ਫੇਰ
ਕਈ ਵਾਰ ਭੰਬੜਤਾ ਹੀ ਆ ਬਸ ਜਾਂਦਾ।
ਕਈ ਵਾਰ ਤਾਂ ਹੋ ਜਾਂਦਾ ਫਿਰ, ਚੱਲ ਇੰਨਾ ਕੁ ਤਾਂ ਦੋ ਭਾਂਡੇ ਖੜਕਦੇ ਵਧੀਆ ਲੱਗਦੇ ਹੁੰਦੇ ਆ, ਉਹ ਚੱਕਰ ਨਹੀਂ ਹੈਗੀ। ਉਹ ਵੀ ਨਹੀਂ ਗੱਲ ਹੈਗੀ। ਤੇ ਇੱਕ ਹੁਣ ਕੱਲ੍ਹ ਵੀ ਤੁਸੀਂ ਪਰਸ ਕੱਲ੍ਹ ਵਾਲੀ ਬਾ- ਬਾਈ ਵਾਲੇ ਚੈਨਲ ਪਰ ਜਿਹੜੀ ਵੀਡੀਓ ਛੱਡ ਹੋਈ ਵੀ ਆ, ਉਹਦੇ ਪਰ ਤੁਸੀਂ ਗੈਸ ਪਰ ਰੋਟੀ ਲੱਗੀ ਹੋਈ ਬਣਾਉਣ, ਉਹਦੇ ਪਰ
ਉਹਦੀ ਦੀਦੀ ਦਾ ਤਾਂ ਐਨ ਪੂਰੀ ਗਰਮ ਹੈ ਰੋਟੀ, ਫੂਕਦੀ ਨਹੀਂ ਹੁਣ ਰੋਟੀ, ਤਵਾ ਨਹੀਂ ਸੇਕਦਾ। ਦੀਦੀ ਦੀਆਂ ਗੱਲਾਂ ਹੀ ਫੂਕਦੀਆਂ ਰੋਟੀ ਨੂੰ।
ਆਇਓਗੇ ਤਾਂ ਸਾਰਿਆਂ ਨੂੰ ਥੋੜਾ ਕਿਹਾ ਵੀ ਮੈਂ ਤਾਂ ਸ਼ਾਇਦ ਸਾਰਿਆਂ ਨਾਲੋਂ ਜ਼ਿਆਦਾ ਗਰਮ ਹੋ ਜਾਣੀ, ਇਹੋ ਜਿਹੀ ਗੱਲ ਨਹੀਂ।
ਨਹੀਂ, ਉਹ ਗੱਲ ਨਹੀਂ,
ਨਹੀਂ, ਉਹ ਉਹ ਗੱਲ ਨਹੀਂ, ਉਹ ਛੱਡ।
ਉਹ ਵੀਰ ਜੀ ਤੇ ਹੋ ਜਾਂਦੇ ਆ।
ਓਏ ਯਾਰ, ਮੈਂ ਗੱਲ ਸੁਣ ਮੇਰੀ ਵੀ ਉਹਦੇ 'ਚ ਮੈਂ ਗੱਲ ਕਿੱਧਰ ਨੂੰ ਛੇੜੀ ਤੇ ਤੁਸੀਂ ਗੱਲ ਕਿੱਧਰ ਨੂੰ ਲੈ ਗਿਆ।
ਹੂੰ
ਮੈਂ ਪ੍ਰਸਾਦੇ ਦੀ ਗੱਲ ਕਰਦੇ ਸੀ, ਉਹ ਕਹਿੰਦਾ ਤੁਸੀਂ ਸਿੱਧੀਆਂ ਗੈਸ ਪਰ ਰੋਟੀਆਂ ਸੇਕੀ ਜਾਂਦੇ ਆ ਵੀ ਇਹ ਬਿਮਾਰੀ ਦਾ ਘਰ ਆ।
ਉਹ ਕਰਦੇ ਮੈਂ ਸਮਝ ਗਈ, ਆ ਪਾਣੀ ਵੀ ਤੇਰਾ ਹੋ ਗਿਆ। ਹਾਂ ਮੈਂ ਸਮਝ ਗਈ।
ਨਹੀਂ, ਇਹ ਮੈਂ ਉਹਦੇ ਵਿੱਚ ਉਹ ਇੱਕ ਲੈ ਕੇ ਆਈ ਆ ਨਾ, ਮੈਂ ਤਾਂ ਇਹਦੇ
ਕਿਆ
ਇਹਦੇ 'ਚ ਕਿਆ ਪਿਆ ਪਿਆ ਕਿਆ ਇਹਦੇ?
ਨਾਲ ਪਾਇਆ ਮਸਾਲਾ ਹੀ ਆ, ਪਿਆਜ਼ ਵਾਲਾ ਹੀ ਪਾਇਆ,
ਮਸਾਲੇ ਦਾ ਕੋਈ ਨਾ ਹੋਰ ਲਿਆ ਦੂੰ।
ਫਿਰ ਮਸਾਲਾ ਕੋਈ ਨਹੀਂ, ਰਹਿਣ ਦੋ ਫਿਰ ਮਸਾਲਾ
ਮਸਾਲਾ ਨਹੀਂ ਹੈਗਾ ਵਿੱਚ, ਹੋਰ ਤਰ੍ਹਾਂ ਲੱਗਦਾ।
ਮਸਾਲਾ ਹੀ ਹੈ।
ਮਸਾਲਾ ਹੀ ਆ
ਮੈਂ ਹੁਣੇ ਪਾ ਕੇ ਲਿਆਈ ਹਾਂ, ਢੱਕਣ ਨਾਲ ਪਾਣੀ ਪਾਇਆ ਮੈਂ ਉਹਦੇ ਵਿੱਚ।
ਉਹੀ ਤਾਂ ਮਸਾਲੇ ਵਾਲਾ ਉੱਧਰ ਉਹ ਪੈ ਗਿਆ। ਅੱਜ ਬਣੂਗਾ ਜੀ ਸ਼ੂਗਰ ਸਾਡੇ ਘਰ। ਆਲੂਆਂ 'ਚ ਸਭ ਤੋਂ ਵੱਧ ਆਲੂਆਂ
ਸ਼ੂਗਰ ਹੈ, ਹਰੇਕ ਸਬਜ਼ੀ ਦਾ ਆਲੂ ਭਾਈ ਹੈ, ਜ਼ਰੂਰੀ ਨਹੀਂ ਹੈਗਾ।
ਪਾਈ ਤਾਂ ਹੈਗਾ ਸ਼ੂਗਰ ਸਭ ਤੋਂ ਵੱਧ ਆ। ਤੁਸੀਂ ਇੱਕ ਟਾਈਮ ਪ੍ਰਸਾਦਾ ਛੱਡ ਦਿਓ ਸ਼ਾਮ ਦਾ, ਮੇਰੀ ਜੇ ਮੰਨਦੀ ਹੈ, ਜੇ ਤੁਸੀਂ ਹੌਲੀ ਆਉਣਾ, ਸਿੱਧੀ ਗੱਲ।
ਮੈਂ ਘਟਾਇਆ ਘਟਾਇਆ
ਹਾਂ, ਸ਼ਾਮ ਦਾ ਪ੍ਰਸਾਦਾ ਸਾਨੂੰ ਵੀ ਨਾ ਦਿਓ, ਆਪ ਵੀ ਨਾ।
ਭਾਈ ਨਹੀਂ, ਮੈਂ ਤਾਂ ਪੂਰਾ ਖਾਨੀ ਆ। ਜੇ ਕਹੀ ਜਾਵੇ ਨਾ ਅਸੀਂ ਆਹ ਕਰ ਲੱਗੇ ਆ ਡਾਈਟਿੰਗ ਡੂਟਿੰਗ, ਕੁਛ ਨਹੀਂ ਹੁੰਦਾ, ਖਾ ਫੇਰ ਹੋ ਜਾਂਦਾ ਦੁੱਗਣਾ।
ਹਾਂ ਹੋਣਾ ਹੀ ਹੁੰਦਾ ਹੈਗਾ, ਨਹੀਂ ਹੁੰਦਾ। ਜਿਹੜੀ ਗੱਲ ਸੱਚਾਈ ਹੈ ਸੱਚਾਈ ਹੈ।
ਤਿੰਨ ਰੋਟੀਆਂ ਕੱਲ ਖਾਧੀਆਂ, ਪਰਸੋਂ ਦੋ ਖਾਧੀਆਂ।
ਹੂੰ ਵਜ਼ਨ ਫੇਰ ਨਹੀਂ ਘਟਿਆ।
ਵਜਨ ਇੱਕ ਦੋ ਦਿਨ ਚ ਘਟ ਜੂ ਹੈ।
ਫੇਰ ਫੇਰ ਤੂੰ ਕਿਆ ਚਾਹੁੰਦੀ ਫਿਰ ਤੂੰ?
ਵੱਧਦਾ ਬਹੁਤ, ਮੈਂ ਵੱਧਦਾ ਘੋੜੇ ਦੀ ਚਾਲ ਆ, ਘਟਣਾ ਤਾਂ ਇਹਨੇ ਕੱਛੂ ਦੀ ਚਾਲ ਆ।
ਹੂੰ
ਹੂੰ
ਹਾਂ, ਇਹ ਤਾਂ ਹਾਂ
ਚਾਰ ਪੰਜ ਸਾਲ ਚ ਘਟੂ,
ਜਾਨੂੰ ਅਸੀਂ ਘੱਟ ਜਾਣਾ,
ਜਦ ਤੱਕ ਅਸੀਂ ਰੁੜਕ ਜਾਣਾ।
ਜਾਨੂੰ ਅਸੀਂ ਘੱਟ ਜਾਣਾ।
ਲੱਗ ਜੂ ਪਤਾ। ਤੁਸੀਂ ਹੁਣ ਮਜ਼ਾਕ ਕਰਦੀ ਹੈ ਨਾ, ਕਿਸੇ ਟਾਈਮ ਤੁਹਾਨੂੰ ਮੈਂ ਵੀਡੀਓ ਕੱਢ ਕੇ ਦਿਖਾਊਂਗਾ।
ਸਾਨੂੰ ਪਤਾ ਹੈ, ਸਾਨੂੰ ਅਹਿਸਾਸ ਵੀ ਹੈ ਵੀ ਕਿ ਇਹੋ ਜਿਹੀ ਕੋਈ ਗੱਲ ਨਹੀਂ।
ਮੈਂ ਮੈਂ ਕਿਸੇ ਟਾਈਮ ਵੀਡੀਓ ਕੱਢ ਕੇ ਦਿਖਾਉਣੀ ਤੁਹਾਨੂੰ ਵੀ ਆ ਮੈਂ ਤੁਹਾਨੂੰ ਆਹ ਗੱਲ ਕਹਿੰਦਾ ਤਾਂ ਵੀ ਤੁਸੀਂ ਇੱਧਰ ਨੂੰ ਗੱਲ ਤੇ ਉੱਧਰ ਨੂੰ ਲੈ ਗਈਆਂ।
ਓਹੋ
ਉਹ ਸਾਨੂੰ ਪਤਾ ਹੈ ਇਹਦੇ ਵਿੱਚ ਕਿਆ ਉਹ ਇਹਦੇ ਵਿੱਚ ਦੱਸਣ ਦਾ ਵੀ।
ਹੂੰ
ਨਹੀਂ, ਮੈਂ ਮੰਨਦੀ ਆ ਸਾਡੇ 'ਚ ਵੀ ਕਸੂਰ ਆ ਵੀ ਅਸੀਂ ਸੈਰ ਨੂੰ ਜਾਂਦੇ,
ਹੂੰ
ਹੂੰ
ਥੋੜਾ ਜਿਹਾ ਤੁਹਾਡੇ 'ਚ ਵੀ ਕਸੂਰ ਆ ਵੀ ਤੁਸੀਂ ਰੋਟੀਆਂ ਖਾ ਕੇ ਜੇ ਤੁਸੀਂ ਪੈ ਜਾਂਦੇ, ਅਸੀਂ ਵੀ ਬਰਾਬਰ ਤੁਹਾਡੇ ਬਹਿ ਜਾਂਦੇ ਆ।
ਵੀ ਮੈਂ ਸੈਰ ਨੂੰ ਲੈ ਕੇ ਨਹੀਂ।
ਜੇ ਤੁਸੀਂ ਉਹ ਕਹੋ ਵੀ ਛੇਤੀ ਛੇਤੀ ਆਪਣਾ ਕੰਮ ਨਿਬੇੜੋ, ਭਾਂਡੇ ਸਾਫ਼ ਕਰੋ, ਚਲੋ ਸੈਰ ਨੂੰ ਚੱਲੀਏ, ਇਹ
ਹੂੰ
ਸੰਦੀਪ, ਹੁਣ ਤਾਂ ਮੈਂ ਬੰਦੇ ਦੇ ਹੱਥ ਨਹੀਂ, ਮੇਰੀ ਗੱਲ ਸੁਣ, ਤੈਂ ਤੈਂ ਉਰੇ ਕੰਮ ਕਰਨਾ, ਮੰਨ ਲਾ ਵੀ ਤੈਂ ਵੀ ਦੋ ਘੰਟੇ ਲਾਉਣੇ ਆ, ਮੈਂ ਵੀ ਦੋ ਘੰਟੇ ਲਾਉਣੇ।
ਬੰਦੇ ਦੇ ਹੱਥ 'ਚ ਵੀ ਹੁੰਦਾ ਹੈ।
ਮੇਰਾ ਹੈਗਾ ਤੋਰੇ ਫੇਰੇ ਵਾਲਾ ਕੰਮ, ਮੈਂ ਕੱਖ ਵੱਢਣੇ, ਚੱਕ ਕੇ ਲਿਆ ਕੇ ਟੁੱਕ ਕੇ ਪਾਉਣੇ, ਤੈਂ ਇੱਥੇ ਬਹਿ ਕੇ ਦੋ ਘੰਟੇ ਲਾਉਣੇ। ਇਹਦਾ ਜ਼ਮੀਨ ਆਸਮਾਨ ਦਾ ਅੰਤਰ ਆ।
ਮੈਂ ਮੰਨਦੀ ਆ,
ਜੇ ਤੂੰ ਹੁਣ ਮੈਨੂੰ ਕਹੂੰਗੀ ਵੀ ਮੈਂ ਦੋ ਘੰਟੇ ਆ ਤੋਰੇ ਫੇਰੇ ਦਾ ਕੰਮ ਥੱਕ ਗਿਆ ਆ ਕੇ, ਤੂੰ ਮੈਨੂੰ ਕੋਈ ਦੋ ਕਿਲੋਮੀਟਰ ਮੈਨੂੰ ਵੀ ਤੋਰ।
ਲੱਗ ਜੂਗੇ।
ਮੈਂ ਐ ਨਹੀਂ ਤੁਹਾਨੂੰ ਕਹਿੰਦੀ।
ਹਾਂ
ਜੇ ਹੁਣ ਰੋਟੀ ਦਾ ਤੁਸੀਂ ਵੀ ਖਾਂਦੇ ਆ, ਰੋਟੀ ਮੈਂ ਖਾਂਦੀ ਆ। ਜੇ ਹੁਣ ਰੋਟੀ ਖਾ ਕੇ ਆਪਾਂ ਬੈੱਡ ਤੇ ਪਾਉਂਦੇ, ਫੈਟੇ ਵਧਣੀ ਆ।
ਹੂੰ
ਰੋਟੀ ਤਾਂ ਆਪਣੇ ਸਰੀਰ ਨੂੰ ਲੱਗਦੀ ਆ, ਹਜਮ ਤਾਂ ਨਹੀਂ ਹੋਈ ਉਹ।
ਹੂੰ ਹੂੰ
ਜੇ ਮੇਰੇ ਨਾਲ ਜੇ ਤੁਸੀਂ ਵੀ ਥੋੜੇ ਜਿਹਾ ਸੈਰ ਨੂੰ ਚੱਲੋਗੇ, ਮੇਰੀ ਵੀ ਸੈਰ ਹੋ ਜੂਗੀ। ਮੈਂ ਤੁਹਾਨੂੰ ਕਹਿਣਾ ਆਇਆ ਚਾਹੁੰਦੀ ਆ ਵੀ ਜੇ ਦੋਹੇ ਸੁਬਾਹ ਟਾਈਮ ਤੁਸੀਂ ਚੱਲੋਗੇ ਤਾਂ ਅਸੀਂ ਤੁਹਾਡੇ ਨਾਲ ਚੱਲਾਂਗੀਆਂ।
ਤੈਨੂੰ ਠਾਲਾ
ਨਹੀਂ ਕੱਲ ਕੱਲ ਨੂੰ ਅਗਲੇ ਕਹਿਣਾ ਉਹ
ਨਹੀਂ ਨਹੀਂ ਨਹੀਂ
ਲੈ
ਵਿੱਕੀ ਦੀ ਬਹੂ ਫਿਰਦੀ ਤੀ, ਉਹ ਨੇਤਰ ਦੀ ਬਹੂ ਫਿਰਦੀ ਤੀ।
ਕਿਹਨੇ ਕੋਈ ਨਹੀਂ ਆਇਆ ਕਹਿੰਦਾ ਤਾਂ ਉਹਦਾ ਤੁਸੀਂ ਤਾਂ ਗੱਲਾਂ ਮਾਰੀ ਜਾ, ਤੁਹਾਨੂੰ ਦੇਖ ਕੇ ਗੱਲਾਂ ਮੂੰਹ ਵੱਟ ਲੈਂਦਾ।
ਨਹੀਂ, ਓਹੋ ਸਰੀਰ ਤੁਹਾਡੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇ ਤੁਹਾਡੇ ਵਰਗਾ ਕੋਈ ਗੱਲਾਂ ਮੂੰਹ ਦੇਖ ਲਵੇ ਨਾ ਕਿ ਘਰ ਨੂੰ ਮੁੜ ਜਾਂਦਾ ਅਗਲਾ ਵੀ ਹਾਂ ਯਾਰ ਸਾਡਾ ਕੰਮ ਨਹੀਂ ਲੋਟ ਆਉਣਾ, ਰਹਿਣ ਦਾ ਮੁੜ ਚੱਲੀਏ।
ਮੈਂ ਤੁਹਾਨੂੰ ਕਹਿਣਾ ਐ ਚਾਹੁੰਦੀ ਆ ਵੀ ਜੇ ਨਾ ਮਾਲਕ ਤੀਵੀਂ ਦੋਹੇ ਜਾਣੇ ਸਰੀਰ ਘਟਾਉਣ, ਫਿਰ ਐ ਨਹੀਂ ਹੁੰਦਾ ਵੀ ਹਾਏ ਤੀਵੀਂ ਦਾ ਘਟਦਾ, ਬੰਦੇ ਦਾ ਖਤਮ ਨਹੀਂ ਘਟਦਾ। ਤਾਂ ਕਹਿੰਦੇ ਆ ਜੇ ਆਪਾਂ ਇਕੱਠੇ ਘਟਾਉਂਗੇ ਵਧੀਆ ਰਹੂਗਾ।
ਚਲੋ ਮੇਰੇ 'ਚ ਤਾਂ ਹਿੰਮਤ ਨਹੀਂ ਭਾਈ ਤੁਰਨ ਦੀ। ਮੈਂ ਤਾਂ ਹੁਣ ਤੇ ਦੋ ਘੰਟੇ ਮੇਰੇ ਨਾਲ ਚੱਲ ਖੇਤ ਚ ਲਵਾ ਦੋ ਘੰਟੇ, ਤੈਨੂੰ ਆਪੇ ਪਤਾ ਲੱਗ ਜਾਣਾ ਵੀ ਕਿਆ ਭਾਅ ਪੀਂਦੀ ਹੈ ਪੈਰਾਂ ਭਰ ਬਹਿ ਕੇ ਬਰਸੀਨ ਕਿਵੇਂ ਵੱਢ ਹੋਣਾ, ਇੱਕ ਪੰਡ ਕਿਵੇਂ ਇਕੱਲੇ ਨੇ ਚੱਕ ਕੇ ਲਿਆਉਣੀ ਹੈ, ਉਰੇ ਆਉਂਦੇ ਤੱਕ ਸਾਹ ਚੜ ਜਾਂਦਾ ਪੰਡ ਚੱਕ ਕੇ।
ਹਮੇਸ਼ਾ ਕੰਮ ਕਰਦੇ ਦਾ ਬੰਦੇ ਦਾ ਸਰੀਰ ਨਹੀਂ ਘਟਦਾ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਿਆ। ਇਹਨਾਂ ਨੇ ਨਹੀਂ ਮੰਨਣਾ, ਇਹਨਾਂ ਨੇ ਪਾਣੀ ਨਹੀਂ ਇਹਨਾਂ ਨੇ ਪਾਣੀ ਨਹੀਂ ਪੈਣ ਦੇਣਾ ਪੈਰਾਂ ਪਰ।
ਹੁਣ ਇਹਨੇ ਗੱਲ ਬਲਦਾ ਅੱਜ ਦੀ ਗੱਲ ਗੱਲ- ਹਾਂ,
ਇਹ ਨਹੀਂ ਚਾਹੁੰਦੀ ਵੀ ਅਸੀਂ ਤੁਰੀਏ ਥੋੜਾ ਬਹੁਤਾ, ਸਾਡਾ ਵਜਨ ਘਟੇ।
ਮੈਂ ਵੀ ਤਾਂ ਤੁਹਾਨੂੰ ਐ, ਮੇਰੀ ਤੁਸੀਂ ਗੱਲ ਨਹੀਂ।
ਇਹ ਤਾਂ ਕਹਿੰਦੀ ਖੁੱਲਾ ਖਾਈਏ, ਖੁੱਲਾ ਹੰਡਾਈਏ, ਜੋ ਦੇਖੀ ਜਾਊਗੀ, ਜੋ ਬਣੂਗਾ। ਓਕੇ, ਬਾਏ ਬਾਏ ਬਾਏ।
ਓ ਬਾਈ, ਮੇਰੀ ਗੱਲ ਸੁਣ, ਬਾਈ ਮੇਰੀ ਗੱਲ ਸੁਣੋ, ਮੈਂ ਕਹਿਣਾ ਐ ਚਾਹੁੰਦੀ ਹਾਂ ਵੀ ਤੁਸੀਂ ਸਾਡੇ ਨਾਲ ਸਾਨੂੰ ਲੈ ਕੇ ਚੱਲੋ।
ਹਾਂ, ਮੈਂ ਨਹੀਂ ਲੈ ਜਾਣਾ, ਮੈਂ ਕਿਤੇ ਨਹੀਂ ਲੈ ਜਾਣਾ। ਤੁਹਾਡੀ ਤੁਹਾਡਾ ਸਰੀਰ ਆ, ਸੰਭਾਲਣਾ ਸੰਭਾਲੋ, ਇਹਨੂੰ ਵਿਗਾੜਨਾ ਵਿਗਾੜੋ। Okay, bye bye.